ਇਹੋਂ ਸਾਈਡ ਥੱਲੇ ਦੀ ਬਰਾਬਰ ਜਿਹੜੇ ਪਹਿਲਾਂ ਗੱਡੀ ਨਾਲ ਗੱਡੀ ਲੱਗਦੀ ਮੈਂ ਕਿਹਾ ਵੀ ਤੁਸੀਂ ਥੱਲੇ ਹੁਣ ਇੰਨੀ ਗੱਲ ਹੋਈ ਜਾਉਗੀ ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ ਮੁੜ ਕੇ ਹਥਿਆਰ ਕੱਢੇ ਉੱਥੋਂ ਇਹ ਦੋ ਬੰਦੇ ਨੂੰ ਨਾਲ ਲੈ ਕੇ ਚਲੇ ਗਏ ਗਾਵਾ ਜਦੋਂ ਗੱਡੀ ਸਵਾਰੀਆਂ ਚੱਕ ਕੇ ਉਤਰੇ ਆ ਤੇ ਪੁਰਸੇ ਗਏ ਤਾਂ ਪੁਰਸੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ ਉੱਤਰ ਕੇ ਇੱਕ ਦਸਤੀ ਇਹ ਸਾਰੇ ਪੰਜੇ ਇਹ ਵਾਲੇ ਗੱਡੀ ਨੂੰ ਪੈ ਗਏ ਤੇ ਗੱਡੀ ਜਿਹਦੇ ਮੱਲੇ ਸ਼ੀਸ਼ੇ ਤੋੜਨ ਲੱਗੇ ਬਸ ਦੇ ਉੱਪਰ ਇੱਕ ਪੰਜਾਬ ਰੋਡਵੇ ਦੀ ਬੱਸ ਨੂੰ ਬੁਰੀ ਤਰ੍ਹਾਂ ਫਨਿਆ ਗਿਆ ਸੀ ਜਿਸ ਦੇ ਕਰੀਬ 6 ਮੁੰਡੇ ਸੀਗੇ ਉਹਨਾਂ ਨੇ ਆਪਣੀ ਗੱਡੀ ਲੋਕ ਕੇ ਬੁਰੀ ਤਰ੍ਹਾਂ ਜਿੱਦ ਸਵਾਰੀਆਂ ਬਾਹਰ ਡਰ ਗਈਆਂ ਸੀਗੀਆਂ ਤੇ ਬੱਸ ਦੇ ਬੁਰੇ ਸ਼ੀਸ਼ੇ ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ ਜਿਹਦੇ ਵਿੱਚ ਲੋਹੇ ਦੀ ਰਾਡ ਜਿਹਦੇ ਕੋ ਉਪਰਗਾਰੀ ਲੱਗੀ ਹੋਈ ਸੀਗੀ ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ ਨੇਟ ਤੇ ਮਾਰੀਆਂ ਜੂ ਨੇਟ ਜਿਹੜੇ ਤੋਂ ਥੱਲੇ ਵੀ ਆਏ ਉਹਨੂੰ ਸਹਾਉਣ ਵਾਸਤੇ ਨਿਜਰਤ ਕੀ ਕਰਦੇ ਹੋ ਉਹਨਾਂ ਦੇ ਗੁੱਤੀਆਂ ਸੱਟਾਂ ਮਾਰੀਆਂ ਉਹ ਹਸਪਤਾਲ ਦਾਖਲ ਹੁੰਦੇ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਰਾਫਤ ਜਨ ਸਾਨੂ ਨੇ ਬਿਲਕੁਲ ਚੇਤਾਵਨੀ ਜਨਣਾ ਚਾਹੁੰਦਾ ਕਿ ਬਾਜ ਆਜੋ ਪੂਰੇ ਸ਼ਹਿਰ ਦੇ ਵਿੱਚ ਮਾਨਜੂਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੀ ਹੈਗੀ ਆ ਪੂਰੇ ਨਿਗਾਹ ਪੂਰੀ ਅਵਾਜ ਵਾਲੀ ਅੱਖ ਹੋਈ ਪਈ ਆ ਹੁਣ ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਬੇਸ ਫੜ ਕੇ ਬੰਦੇ ਅੰਦਰ ਦਿੱਤੇ ਨੇ ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਸ਼ਾਂਤੀ ਹੈ ਅਸੀਂ ਇਸੇ ਤਰ੍ਹਾਂ ਜਿਹੜੇ ਵੀ ਕਮੀਆਂ ਪਹਿਲਾਂ ਪੁਲਿਸ ਕੋਲ ਰਹਿ ਗਈਆਂ ਅਸੀਂ ਹੋਰ ਦਿਨ ਦੁਗਣੀ ਰਾਤ ਚ ਆਪਣੀ ਮਿਹਨਤ ਕਰਕੇ ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ पणीअ भाई जवाग ਜਿਹੜਾ ਇਹਨਾਂ ਨੇ ਤੁਹਾਡੀ ਬਸ ਦੀ ਤੋੜਪੰਨ ਕੀਤੀ ਹੈ ਸਾਰ ਸੇ ਟਵਾਣੇ ਤੋਂ ਆ ਰਹੇ ਸੀ ਜਦੋਂ ਤੂਰੀ ਕੱਕੜ ਵਾਲੇ ਚੌਂਕ ਤੇ ਪਹੁੰਚੇ ਜਾਮ ਬਹੁਤ ਜ਼ਿਆਦਾ ਲੱਗਿਆ ਸੀ ਇਹ ਰੌਂਗ ਸਾਈਡ ਥੱਲੇ ਦੀ ਬਰਾਬਰਤੀ ਆਏ ਪਹਿਲਾਂ ਗੱਡੀ ਨਾਲ ਗੱਡੀ ਲਾਦਨੇ ਸੀ ਮੈਂ ਕਿਹਾ ਵੀ ਤੁਸੀਂ ਥੱਲੇ ਹੁਣ ਇੰਨੀ ਗੱਲ ਹੋਈ ਆ ਬੱਸ ਇੰਨੀ ਗੱਲ ਤੋਂ ਬਾਅਦ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ ਮੁੜ ਕੇ ਹਥਿਆਰ ਕੱਢੇ ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ ਜੇ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਉੱਤਰੇ ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗ ਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗੇ ਮੇਰੇ ਵੀ ਮਰਨ ਦੀ ਕੋਸ਼ਿਸ਼ ਕੀਤੀ ਕੁਦਰਤੀ ਬਚਾਅ ਹੋ ਗਿਆ ਚਲੋ ਨਹੀਂ ਲੱਗੀ ਹੈਗੀ ਤੇ ਟਾਕੀ ਖੁੱਲਣ ਦੀ ਕੋਸ਼ਿਸ਼ ਕੀਤੀ ਚਾਰ ਵਾਰ ਖੁੱਲੀ ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ ਤੇ ਮਗਰ ਫੇ ਗੱਡੀ ਆਉਂਦੀ ਸੀ ਹੂਟਰ ਬੱਚਿਆ ਤੇ ਭੱਜਲੇ ਇੱਕ ਅਸੀਂ ਬੰਦਾ ਮੌਕੇ ਤੇ ਜਿਹਦੇ ਫੜ ਲਿਆ ਪੁਲਿਸ ਪਹੁੰਚ ਗਈ ਸੀਗੀ ਐਸਪੀ ਸਾਹਿਬ ਜੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟੀ ਹੀ ਬੰਦੇ ਸਾਰੇ ਰਿਕਵਰ ਕਰਦੇ ਹੋ ਸੋਨ ਨੂੰ ਤੁਸੀਂ ਚਲਾ ਰਹੇ ਸੀ ਬਸ ਮੈਂ ਚਲਾਉਂਦਾ ਸੀਗੀ ਬਸ ਸਰ ਕਿਸੇ ਨੇ ਸ਼ਾਰਟ ਫਿਟ ਲੱਗੀ ਸੀਗੀ ਸ਼ਾਰਟ ਫਿਟ ਨਹੀਂ ਮਾੜਾ ਮੋਟਾ ਸੀ ਕਨੈਕਟਰ ਦੇ ਮਾਰੀਆਂ ਜਰੂਰ ਕਨੈਕਟਰ ਜਿਹੜੇ ਥੱਲੇ ਵੀ ਆਏ ਉਹਨਾਂ ਨੂੰ ਸ਼ਟਾਉਨ ਵਾਸਤੇ ਵੀ ਜਦੋਂ ਕੀ ਕਰਦੇ ਹੋ ਉਹਨਾਂ ਦੇ ਗੁੱਦੀਆਂ ਸੱਟਾਂ ਮਾਰੀਆਂ ਉਹ ਹਸਤਾਲ ਦਾਖਲ ਕਰਦੇ ਕਿਹੜੇ ਢੀਪੂ ਦੀ ਬਸ ਸੀਗੀ 50 ਰੋਡਾ ਲੁਧਿਆਣੇ ਹਾਂਜੀ ਅੱਛਾ ਪ੍ਰਸ਼ਨਾ ਮੁਸਕਾਮੇ ਕੀ ਮਤਲਬ ਹਾਂ ਅੱਜ ਦੀ ਜੇ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰੇ ਰੋਡਾਂ ਵਿੱਚ ਇਕੱਠਾ ਕੀਤਾ ਕੱਲ ਇੱਕ 10 ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਉਹ ਮੇਨ ਜਿਹੜਾ ਸੜਕ ਹੈ ਲੁਧਿਆਣਾ ਅਸਰੂਰ ਕੋਲ ਦੇ ਉੱਪਰ ਇੱਕ ਪੰਜਾਬ ਰੋਡਵੇ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ ਜਿੱਥੇ ਕਰੀਬ 6 ਮੁੰਡੇ ਸੀਗੇ ਉਹਨਾਂ ਨੇ ਆਪਣੀ ਗੱਡੀ ਲੋਕ ਕੇ ਬੁਰੀ ਤਰ੍ਹਾਂ ਜਿੱਦ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ ਜਿਹਦੇ ਵਿੱਚ ਲੋਹੇ ਦੀ ਰਾਡ ਜਿੱਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ ਜਿਸ ਤੋਂ ਕਾਫੀ ਜਿਹਾ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਟਲੀ ਮੌਕੇ ਤੇ ਪੁਲਿਸ ਵੀ ਪਹੁੰਚ ਕੇ ਇੱਕ ਉੱਥੇ ਜੋ ਉਸ ਤੋਂ ਬਾਅਦ ਮੌਕਾ ਸਾਰਾ ਸਾਂਭਿਆ ਜੱਜ ਲਿਆ ਤੇ ਕੁਝ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ ਦੋ ਮੁੰਡੇ ਜਖੇਪਲ ਦੇ ਹੈਗੇ ਆ ਖਾਣਾ ਧਰਮਗੜ ਸਾਈਡ ਤੇ ਟੀਮਾ ਸਾਈਡ ਦੇ ਤਿੰਨ ਮੁੰਡੇ ਪਸੌੜਪਿੰਡ ਦੇ ਆ ਖਾਣਾ ਸਦਰ ਤੁਰੀ ਇੱਕ ਸਿਟੀ ਤੁਰੀ ਦਾ ਕੁੱਲੇ 6 ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰ ਦਾ ਨੂੰ ਅੰਜਾਮ ਦਿੱਤਾ ਇਹਨਾਂ ਦਾ ਕ੍ਰਿਨਲ ਬੈਕਗ੍ਰਾਉਂਡ ਹੈ ਇਹਨਾਂ ਤੇ ਕਿਡਨਾਪਿੰਗ 307 ਇਹਦਾ ਨੇ ਮਕਦਮੇ ਦਰਜ ਹੈਗੇ ਪਹਿਲਾਂ 112 2 ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਫ ਪਬ ਬਣਾਈ ਰੱਖਣਾ ਹੈ ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕਦਮਾ ਦਰਜ ਕੀਤਾ ਮੁਕਦਮੇ ਦੀ ਧਾਰਾ 194 2 115 2 126 ਸਬਸੈਕਸ਼ਨ 2 191 ਸਬਸੈਕਸ਼ਨ 3 190 ਬੀ ਐਨ ਐਸ ਅਤੇ ਪੰਜਾਬ ਪ੍ਰਵਿੰਸਨ ਆਫ ਡੈਮੇਜ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀ ਦੀ ਸੈਕਸ਼ਨ 4 ਇਹ ਧਾਰਾ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਂਜੂ ਅਦਾਲਤ ਤੇ ਪੇਸ਼ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨਾਂ ਤੇ ਜਿਹੜੇ ਹਥਿਆਰ ਸੀਗੇ ਉਹਨਾਂ ਰੋਹੇ ਦੇ ਲਾੜਾ ਰੋਹਿਤ ਲੋਹੀ ਦੀ ਜਿਹੜੀ ਰਾਡ ਸੀਗੀ ਪਲੱਸ ਹੋਰ ਜਿਹਨਾਂ ਦੇ ਇਹਨਾਂ ਦੇ ਕੁੰਡੇ ਹਥਿਆਰ ਸੀਗੇ ਉਹ ਬਰਾਂਧ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਕੀ ਕਾਰਨ ਸੀ ਜੀਗਾ ਕੀ ਕਾਰਨ ਸੀ ਇਹ ਕਿਉਂ ਉਹਨਾਂ ਨੇ ਦੱਜਿਆ ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਤੁਹਾਨਾ ਸਾਈਡ ਤੋਂ ਲੁਧਾਣੇ ਵੱਲੋਂ ਜਾ ਰਹੀ ਸੀ ਥੋੜਾ ਜਿਹਾ ਪਹਿਲਾਂ ਕਰਾਲ ਚੌਂਕ ਜਿੱਥੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸਵਾਜੀ ਹੋਈ ਹੈ ਹਲਕੇ-ਫੁਲਕੇ ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਦਾ ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਉਤੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕਲੈਕਟਰ ਦੇ ਵੀ ਕੁਝ ਉਹਨਾਂ ਦੇ ਗੁੱਜੇ ਸੱਟਾਂ ਮਾਰੀਆਂ ਨੇ। ਉਸ ਸ਼ਰਾਬਤਿਆਂ ਸੰਸਣ ਨੂੰ ਚੇਣਾ ਚਾਹੁੰਦਾ। ਮੈਂ ਤੁਹਾਡੇ ਮਾਧਮ ਰਹੀਂ ਸ਼ਰਾਬਤਿਆਂ ਸੰਸਣ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆਜੋ ਤੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੀ ਹੈਗੀ ਆ ਪੂਰੀ ਨਿਗਾਹ ਪੂਰੀ ਬਾਜ ਵਾਲੀ ਅੱਖ ਹੋਈ ਪਈ ਆ ਹੁਣ। ਤੇ ਉਹ ਕਿਹ ਪਰਿਸ਼ਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਬਿਸੀ ਫੜ ਕੇ ਬੰਦੇ ਅੰਦਰ ਦਿੱਤੇ ਨੇ ਹੁਣ ਪਿਛਲੇ 2 ਦਿਨਾਂ ਤੋਂ ਬੜੀ ਸ਼ਾਂਤੀ ਹੈ ਅਸੀਂ ਇਸੇ ਤਰ੍ਹਾਂ ਜਿਹੜੇ ਕੋਈ ਕਮੀਆਂ ਪਹਿਲਾਂ ਪੁਲਿਸ ਕੋਲ ਰਹਿ ਗਈਆਂ ਅਸੀਂ ਹੋਰ ਦਿਨ ਦੁਗਣੀ ਰਾਤ ਚ ਆਪਣੀ ਮਿਹਨਤ ਕਰਕੇ ਔਰ ਤੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ ਚੈਨਲ ਔਰ ਬਾਰੇ ਤੁਹਾਡਾ ਸਵਾਲ ਹੈ ਤਾਂ ਅਸੀਂ ਉਹਦੇ ਵਿੱਚ ਵੀ ਹੋਰ ਅਸੀਂ ਖੜੇ ਕਰਦੇ ਨੇ ਹੁਣ ਅਸੀਂ ਡਰੋਨ ਰਾਹੀਂ ਵੀ ਜਿਹੜੇ ਕੋਈ ਲੋਕੀ ਬੱਚੇ ਵੀ ਪਤੰਗ ਚੜਾਉਂਦੇ ਨੇ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਉਹਨਾਂ ਨੂੰ ਪਕੜ ਕੇ ਸਰ ਬਸੰਤਵਾਲੇ ਦਿਨ ਜਿਹੜੇ ਬੱਚੇ ਮਤਲਬ ਕਿ ਉੱਪਰ ਡੀਜੇ ਲਾ ਕੇ ਚਲਾਉਣਗੇ ਡੀਜੇ ਨਾਲ ਕੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕੀ ਹਦਾਇਤਾਂ ਕਰਾਂਗੇ ਦੇਖੋ ਡੀਜੇ ਵਾਲਿਆਂ ਨਾਲ ਮੀਟਿੰਗ ਅਸੀਂ ਕਾਲ ਕੀਤੀ ਹੋਈ ਹੈ ਅੱਜ ਸ਼ਾਮ ਜਾਂ ਕੱਲ ਸਵੇਰੇ ਅਸੀਂ ਮੀਟਿੰਗ ਕਰ ਲੈਣੀ ਹੈ ਉਹਨੂੰ ਅਸੀਂ ਪਹਿਲੀ ਹਦਾਇਤ ਕਰ ਲੈਣੀ ਹੈ ਕਿ ਜਿੱਦਾਂ ਜਿੱਦਾਂ ਤੱਕ ਮੈਂ ਇੱਥੇ ਸੁਣਿਆ ਹੈ ਪਿਛਲੇ ਟਾਈਮਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਲੋਕੀ ਕੋਠੇ ਦੇ ਉੱਪਰ ਡੀਜੇ ਲਗਵਾਉਂਦੇ ਨੇ ਉਹਦੇ ਨਾਲ ਸ਼ਹਿਰ ਦਾ ਮਾਹੌਲ ਜਿਹੜਾ ਹੈਗਾ ਉਹ ਖਰਾਬ ਹੁੰਦਾ ਹੈ ਅਸੀਂ ਉਹਨਾਂ ਨੂੰ ਸਖਤ ਤਾੜਨਾ ਦੇਵਾਂਗੇ ਅਗਰ ਕਿਸੇ ਨੇ ਡੀਜੇ ਲਗਾਇਆ ਤਾਂ ਅਸੀਂ ਉਹ